ਕਰ ਹੱਥ ਪਾਊਗਾ ਇਹ ਕਰ ਹੱਥ ਪਾਊਗਾ ਇਹ।
ਕੋਈ ਨਾ। ਹਾਂ ਬਈ ਲਲਕਾਰੇ ਮਾਰਦਾ ਕੀ ਗੱਲ? ਤੂੰ ਲਲਕਾਰੇ ਮਾਰਦਾ ਕੀ ਗੱਲ?
ਨਹੀਂ ਤੂੰ ਗੱਡੀ ਵਿੱਚ ਮਾਰਨੀ ਹੁਣ ਮੇਰੇ ਯਾਰ
ਕਿਉਂ ਤੂੰ ਸਾਈਡ ਤੇ ਨਹੀਂ ਗੱਡੀ ਸੜਕ ਤੇ ਆਉਂਦੀ ਆ। ਤੂੰ ਥੱਲੇ ਕਰ ਤੇਰਾ ਟੂ ਵੀਲਰ ਆ ਮੇਰੀ ਫੋਰ ਵੀਲਰ ਮੈਂ ਸੜਕ ਤੋਂ ਥੱਲੇ ਲਾਉਂਗਾ। ਉਹੀ ਤੁਸੀਂ ਪਿੰਡ 'ਚ ਵੜਨਾ ਤੋਂ ਉੱਪਰ ਕੀਤਾ ਹੋਇਆ। ਹਟ ਜਾ ਹਟ ਜਾ ਹੁਣ ਵੀਡੀਓ ਬਣ ਗਈ ਹੁਣ ਤੂੰ ਡਰਦਾ।
ਗੱਲਾਂ ਕਰਦਾ
ਗੱਲਾਂ ਕਰ ਤੂੰ ਗੱਲਾਂ ਨਾ ਕਰ ਵਾਲੀਆਂ। ਤੇਰੇ ਤੇਰੇ ਹਾਂ।
ਅਸੀਂ ਤਾਂ ਆਵਾਂਗੇ ਪਿੰਡ।
ਇਹ ਕਾ ਸਾਡਾ ਘਰ ਰਾਹ ਘੇਰਦਾ ਹੈ ਦੱਸ ਵੱ- ਵੱਡਾ ਬਦਮਾਸ਼ੀ ਕਰਦਾ ਇਹ।
ਨਹੀਂ ਇਹ ਰਾਹ ਘੇਰਦਾ ਇਹ ਵੱਡਾ ਸਿਆਣਾ।
ਮਰ ਜਾ ਇੱਥੇ ਇੱਕ ਮਿੰਟ ਭੈਣ ਚੋਦਾ ਤੂੰ ਮੇਰੇ ਵਿੱਚ ਮਾਰਦਾ
ਹਾਂ ਖੜਾ ਮੈਂ ਤਾਂ ਆ ਜਾ। ਹਾਂ ਮੇਰੇ ਵਿੱਚ ਮਾਰਦਾ।
ਕਰ ਸ਼ੀਸ਼ੇ ਤਾਂ ਚੱਕ ਲਾ ਨਹੀਂ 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 ਮੰਨੋ ਮੇਰੀ ਗੱਲ ਇਹ ਬੰਦਾ ਬੇਵਕੂਫ ਆ।
ਹਾਂ। ਨਾ ਨਾ ਕੋਈ ਨਾ ਇਹਨੂੰ ਕਰਨ ਦੇ ਬਦਮਾਸ਼ੀ ਹਾਂ।
ਸ਼ੀਸ਼ੇ ਤਾਂ ਚੱਕੋ ਸਿਆਣੀ ਗੱਲ ਕਰੀ ਦੀ ਆ।
ਨਾ ਨਾ ਤੂੰ ਵੀਡੀਓ ਬਣਾ ਇਹਦੀ ਆਹ ਦੇਖ ਸਾਡਾ ਰਾਹ ਘੇਰਿਆ ਹੋਇਆ ਕਹਿ ਦੇਣਾ ਆਹ ਦੇਖ ਸਾਡਾ ਰਾਹ ਘੇਰਿਆ ਹੋਇਆ।
ਉਹ ਯਾਰ ਸ਼ੀਸ਼ੇ ਤਾਂ ਤਾਂ ਚੱਕ ਲਓ ਮੰਨੋ ਮੇਰੀ
ਤੇ ਫਿਕਰ ਤਾਂ ਹਾਂ ਕਰੋ। ਹਾਂ ਆਹ ਸਾਡਾ ਰਾਹ ਘੇਰਦਾ ਜੀ ਆਹ ਦੇਖੋ।
ਲਓ ਸ਼ੀਸ਼ੇ ਤਾਂ ਚੱਕੋ
ਇਹ ਸਾਡਾ ਰਾਹ ਘੇਰਦਾ ਬੰਦਾ। ਬਣਾ ਵੀਡੀਓ ਬਣਾ ਇਹਦੀ। ਡਰ ਹੀ ਨਹੀਂ ਇਹਨੂੰ ਕੋਈ।
ਆ ਲੋ ਮਾੜਾ ਜਿਹਾ ਭੈਣ ਚੋਦ ਵਿੱਚ ਗੱਡੀ ਮਾਰਨੀ ਸੀ ਮੇਰੇ।
ਲੈ ਯਾਰ ਬਿਨਾਂ ਗੱਲ ਤੇ ਹੀ।
ਤੇਰੇ ਕਦੋਂ ਮਾਰਨੀ ਤੂੰ ਰੱਬ ਇਹਨਾਂ ਨੂੰ ਦਬਕਾ ਮਾਰਦਾ ਤੇਰੇ ਵਿੱਚ ਮਾਰਦੇ ਸੀ ਗੱਡੀ ਵੱਡੇ ਬਲੀਡਰ ਦੇ
ਨਹੀਂ ਇੱਕ ਮਿੰਟ ਵਿੱਚ ਤੇਰੇ ਤੇਰੇ ਗਾਂ ਚਾਰ ਗੱ-
ਆ ਰਾਇਬਰ ਵਾਲਾ
ਤੂੰ ਚੀਜ਼ ਕੀ ਆ? ਤੂੰ ਚੀਜ਼ ਕੀ ਆ? ਹਾਂ ਤੇਰੇ ਵਿੱਚ ਮਾਰ ਕੇ ਗੱਡੀ ਅਸੀਂ ਕੀ ਲੈਣਾ ਤੂੰ ਕੀ ਚੀਜ਼ ਆ ਰੌਂਗ ਸਾਈਡ ਤਾਂ ਤੂੰ ਆ ਕੇ ਦੱਬ ਲਲ-
ਨਹੀਂ ਤੇਰੇ ਵਿੱਚ ਗੱਡੀ ਕਿਵੇਂ ਮਾਰਨੀ ਤੀ ਗਲਤ ਸਾਈਡ ਦਾ ਤੂੰ ਆਉਣਾ।
ਆ ਗੁਰਦਾਰੇ ਕੋਲੇ ਮੈਂ ਜਾਂਦਾ ਯਾਰ
ਲਲਕਾਰੇ ਮਾਰਦਾ।
ਗਲਤ ਸਾਈਡ ਤੁਸੀਂ ਆਉਨੇ ਹੋ ਦੂਜੇ ਨੂੰ ਤੁਸੀਂ ਦਬਕਾਉਨੇ ਹੋ।
ਵੀਡੀਓ ਬਣਾ ਦੀ ਵੀਡੀਓ ਬਣਾ ਦੀ ਵੀਡੀਓ ਬਣਾ ਸਾਡਾ ਪਿੰਡ ਆ ਸੀ ਆਈਏ ਨਾ
ਕੀ ਗੱਲ ਹੈ? ਨਹੀਂ ਸਾਡਾ ਪਿੰਡ ਨਹੀਂ ਹੈਗਾ ਤੇਰਾ ਵੱਡਾ ਪਿੰਡ ਆ
ਤੇਰਾ ਪਿੰਡ ਵਾਲੇ ਨੂੰ
ਤੇਰਾ ਵੱਡਾ ਪਿੰਡ ਆ ਤੇ ਤੂੰ ਉਧਰ ਕੀ ਕਰਨ ਜਾਂਦਾ ਫਿਰ ਤੂੰ?
ਵੱਡਾ ਸਿਆਣਾ ਤੂੰ।
ਕਿਉਂ ਸਾਡਾ ਪਿੰਡ ਵਾਲਾ ਹੈ?
ਨਹੀਂ ਅਸੀਂ ਆਪਦੇ
ਦੱਸ ਤੇਰਾ ਪਿੰਡ ਆ ਇਹ ਵੱਡੇ ਬਦਮਾਸ਼ ਦਾ ਵੀਡੀਓ ਬਣਾ ਦੀ ਵੀਡੀਓ ਹਾਂ
ਕਰ ਸ਼ੀਸ਼ਾ ਚੱਕ ਸ਼ੀਸ਼ਾ ਚੱਕ ਲੋ ਤਾਂ
ਤਾਂ ਵੀਡੀਓ ਬਣਾ ਕੀ ਕਰਨੇਗਾ ਤੂੰ?
ਬਹੁਤ ਕੁਝ ਕਰ ਸਕਦਾ ਮੈਂ ਤੈਨੂੰ ਟੈਨਸ਼ਨ ਨਾ ਲੈ ਤੂੰ ਹਾਂ।
ਕਰ ਕਰ ਸ਼ੀਸ਼ਾ ਤਾਂ ਚੱਕ।
ਉਹ ਤੂੰ ਪਰੇ ਰਹਿ ਤੂੰ।
ਓ ਯਾਰ ਕੀ ਗੱਲ ਆ?
ਆਇਆ ਮਰ ਜੇ ਤੂੰ ਆਇਆ ਬੇੜੀ ਗਏ ਤੇਰੀ
ਕਰ ਸ਼ੀਸ਼ਾ ਤਾਂ ਚੱਕ ਲੈ ਯਾਰ ਬੰਨ ਲੈ। ਸ਼ੀਸ਼ਾ ਤਾਂ ਚੱਕ ਕਰ ਸ਼ੀਸ਼ਾ ਤਾਂ ਚੱਕ ਲੈ।
ਇਹਨੂੰ ਆਉਣ ਦੇ ਇਹਨੂੰ ਆਉਣ ਦੇ।
ਕਰ ਸ਼ੀਸ਼ਾ ਤਾਂ ਚੱਕ ਮੈਂ ਨਹੀਂ ਯਾਰ ਆਹੀ ਗੱਲਾਂ ਤੋਂ ਡਰਦੀ ਹਾਂ।
ਹਾਂ ਯਾਰ ਵੀਡੀਓ ਬਣਾ ਵੀਡੀਓ ਬਣਾ ਰਹੇ ਮਾਰਿਆ ਨਾ ਉਹਨੇ ਮਾਰਿਆ ਨਾ ਵੀਡੀਓ ਬਣੀ ਆ ਵੀਡੀਓ ਬਣੀ ਆ ਨਾ ਹਾਂ।
ਹਾਂ ਹਾਂ ਬਣੀ ਆ ਬਣੀ ਆ।
ਇਹਦੀ ਵੀਡੀਓ ਬਣਾ ਚੰਗੀ ਤਰ੍ਹਾਂ ਬਣਾ ਦੀ ਵੀਡੀਓ ਇਹਦੀ ਵੀਡੀਓ ਬਣਾ। ਅਰੇ ਘੇਰ ਲੈ
ਆ ਘੇਰਦਾ ਇਹ ਘੇਰਦਾ ਇਹ ਬਣਾਉਨੇ ਆ ਬਣਾਉਨੇ ਆ।
ਆ ਦੇ ਆ ਦੇ ਆ ਦੇ ਆ ਦੇ
ਤੁਸੀਂ ਘੇਰਦੇ ਹੋ ਤੁਸੀਂ ਆਉਣ ਨਹੀਂ ਦਿੰਦੇ।
ਥਾਣੇ ਚ
ਆ ਟਾਣੇ ਚੱਲੀਏ ਹਾਂ ਹਾਂ।
ਕਰ ਥਾਣੇ ਚੱਲ ਹੁਣ ਥਾਣੇ ਚੱਲ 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 ਥਾਣੇ ਆ ਜਾਓ।
ਆ ਜਾ ਆ ਜਾ ਆ ਜਾ ਅਰੇ ਹਮਲਾ ਕੀਤਾ ਦੇਖ ਲੈ ਤੂੰ ਦੇਖ ਲੈ ਹਾਂ ਹਾਂ ਵੱਡਾ ਆ ਬਣਾ ਲਈ, ਬਣਾ ਆ ਆ ਆ ਦੇ ਆ ਦੇ ਆ ਦੇ ਆ ਦੇ
ਹਾਂ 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 ਮੁੱਕੀਆਂ ਮਾਰਦਾ ਇਹ ਵੱਡਾ ਸਿਆਣਾ ਬਣਾ ਲਈ ਬਣਾ ਲਈ ਆ ਦੇ ਆ ਦੇ ਗੈਂਗਸਟਰ ਨੇ ਜੈ ਵੱਡੇ ਕੰਜਰ ਕਿਸੇ ਥਾਂ ਦੇ। ਪਰੇ ਹੋ ਜਾ। ਪਰੇ ਹੋ ਜਾ ਪਰੇ ਹੋ ਜਾ। ਆ ਦੇ ਆ ਦੇ ਆਏ ਮਾਰਦੇ ਨੇ ਆ ਦੇ ਆ ਦੇ ਆ ਦੇ ਆ ਰਾਹ ਘੇਰਦੇ ਨੇ ਕੰਜਰ ਆਉਣ ਨਹੀਂ ਦਿੰਦੇ ਹੈਗੇ।
ਆ ਦੇਖੋ ਆ ਦੇਖੋ ਜੀ ਆ ਦੇਖੋ ਮਾਰਦਾ ਦੇਖੋ ਘੇਰਦਾ ਜੀ ਰਾਹ ਆ ਰਾਹ ਘੇਰਦਾ ਜੀ ਦੇਖੋ। ਆ ਦੇਖੋ ਜੀ ਆ ਦੇਖੋ ਜੀ
ਕਰ ਸਟਾਰਟ ਕਰ ਆ ਦੇ ਆਏ ਮਾਰਦੇ ਨੇ
ਆ ਦੇਖੋ ਜੀ ਆ ਦੇਖੋ ਜੀ ਆ ਦੇਖੋ।
ਕਰ।
ਆ ਦੇ ਆ ਦੇ।
ਕਰ ਪੁਲਿਸ ਨੂੰ ਫੋਨ ਕਰਦੇ ਕੰਜਰੋ।
ਫੋਨ ਕਰੇ ਪੁਲਿਸ
ਕਰ ਸ਼ੀਸ਼ਾ ਟੁੱਟੂ ਹੁਣ ਹੁਣ ਸ਼ੀਸ਼ਾ ਟੁੱਟੂ।
ਕੋਈ ਲੈ ਕੇ ਚੱਲ ਨਾਲ ਹੀ ਲੈ
ਨਾ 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 ਤੂੰ
ਸਟਾਰਟ ਕਰ ਦੇ ਆ ਆ ਦੇ ਕੰਜਰ।
ਕੋਈ ਨਾ ਚੱਲ।
ਸੇ ਖਿੱਚ ਦੇ ਖਿੱਚ ਦੇ ਖਿੱਚ ਦੇ ਖਿੱਚ ਦੇ ਖਿੱਚ ਦੇ ਭੈਣ ਚ ਦਾਵੇ ਭੈਣ ਦਾ ਖਸਮ ਕਿਸੇ ਥਾਂ ਦਾ।
ਹਾਂ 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 ਸਾਲਾ ਸਾਨੂੰ ਘੇਰਦਾ।